ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਰਾਏਕੋਟ ਤੋਂ ਸਰਾਭਾ ਰੋਡ ਪਿੰਡ Litter ਦੇ ਵਿੱਚ ਖੜ੍ਹੇ ਹਾਂ। ਪਿੰਡ Litter ਦੇ ਵਿੱਚ ਛੇਵੇਂ ਪਾਤਸ਼ਾਹ ਦੇ ਇਤਿਹਾਸਿਕ ਗੁਰਦੁਆਰਾ ਸ੍ਰੀ ਕਰੀਰ ਸਾਹਿਬ ਦੇ ਅੱਜ ਅਸੀਂ ਦਰਸ਼ਨ ਕਰਾਂਗੇ। ਇਸ ਅਸਥਾਨ ਤੇ ਛੇਵੇਂ ਪਾਤਸ਼ਾਹ ਭਾਈ ਡਰੌਲੀਕੇ ਤੋਂ ਹੁੰਦੇ ਹੋਏ 3000 ਘੋੜਸਵਾਰ ਨਾਲ ਇਸ ਧਰਤੀ ਨੂੰ ਭਾਗ ਲਾਏ ਸੀ। ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਆ ਚੁੱਕੇ ਹਾਂ। ਆਪ ਜੀ ਬਾਹਰੋਂ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੀ ਬਹੁਤ ਹੀ ਆਲੀਸ਼ਾਨ ਬਿਲਡਿੰਗ, ਬਹੁਤ ਸੋਹਣੇ ਸੁੰਦਰ ਸਥਾਨ ਬਣਿਆ ਹੋਇਆ ਹੈਗਾ। ਤੁਸੀਂ ਦਰਸ਼ਨ ਕਰ ਸਕਦੇ ਹੋ। ਪਾਰਕ, ਫੁੱਲ ਬਹੁਤ ਸੋਹਣੇ ਬਣੇ ਹੋਏ ਨੇ।
ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਕਰੀਰ ਸਾਹਿਬ, ਜਿੱਥੇ ਕਿ ਪਾਰਕ ਦੇ ਵਿੱਚ ਕੁਝ ਸਿੱਖ ਯੋਧਿਆਂ ਦੀਆਂ ਯਾਦਗਾਰਾਂ ਬਣਾਈਆਂ ਗਈਆਂ ਹਨ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰੂ ਘਰ ਦੀ ਸੁੰਦਰ ਇਮਾਰਤ ਦੇ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਆਪ ਜੀ ਦਰਸ਼ਨ ਕਰ ਰਹੇ ਹੋ ਮੀਰੀ ਅਤੇ ਪੀਰੀ ਦੇ ਸਿਧਾਂਤ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਨਾਲ ਹੀ ਉਹ ਦਰਖਤ ਹੈ, ਉਹ ਕਿੱਲਾ ਹੈ ਜਿਸ ਦੇ ਨਾਲ ਛੇਵੇਂ ਪਾਤਸ਼ਾਹ ਨੇ ਆਪਣਾ ਘੋੜਾ ਬੰਨ੍ਹਿਆ ਸੀ ਅਤੇ ਉਹ ਕਿੱਲਾ ਬਾਅਦ ਦੇ ਵਿੱਚ ਹਰਾ ਭਰਾ ਦਰਖਤ ਬਣ ਗਿਆ। ਇਸ ਦਰਖਤ ਦੇ ਉੱਤੇ ਅੱਜ ਵੀ ਸੰਗਤਾਂ ਨਤਮਸਤਕ ਹੁੰਦੀਆਂ ਹਨ। ਸ਼ਰਧਾ ਦੇ ਨਾਲ ਕੀਤੀ ਗਈ ਅਰਦਾਸ ਪੂਰੀ ਹੁੰਦੀ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਸੁੰਦਰ ਦਰਬਾਰ, ਛੇਵੇਂ ਪਾਤਸ਼ਾਹ ਦੇ ਦਰਬਾਰ ਦੇ ਦਰਸ਼ਨ ਕਰ ਰਹੇ ਹੋ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਹਨ।
ਜਿਸ ਸਮੇਂ ਇੱਥੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ, ਉਸ ਸਮੇਂ ਇੱਥੇ ਟਿੱਬੇ, ਸੰਘਣੇ ਰੁੱਖ ਤੇ ਸਲਵਾੜ ਸੀ। ਉਸ ਸਮੇਂ ਇੱਥੇ ਛੇਵੇਂ ਪਾਤਸ਼ਾਹ ਨੇ ਕਰੀਰ ਦੇ ਕਿੱਲੇ ਦੇ ਨਾਲ ਘੋੜਾ ਬੰਨ੍ਹਿਆ। ਬਾਅਦ ਦੇ ਵਿੱਚ ਉਹ ਕਿੱਲਾ ਹਰਾ ਭਰਾ ਦਰਖਤ ਬਣ ਗਿਆ। ਕਰੀਰ ਦੇ ਦਰਖਤ 'ਤੇ ਸੰਗਤਾਂ ਸੁੱਖਾਂ ਸੁੱਖਣ ਲੱਗੀਆਂ, ਜੋ ਕਿ ਸਰਧਾ ਨਾਲ ਪੂਰੀਆਂ ਹੁੰਦੀਆਂ। ਇਸ ਸਥਾਨ ਦੇ ਉੱਤੇ ਮੰਜੀ ਸਾਹਿਬ 'ਤੇ ਛੇਵੇਂ ਪਾਤਸ਼ਾਹ ਬੈਠੇ ਤੇ 21 ਦਿਨ ਇੱਥੇ ਬਿਰਾਜੇ, ਬਿਰਾਜ ਕੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਇੱਥੇ ਦੁੱਧ ਪੁੱਤ ਦੀ ਜੋ ਕਿ ਸੁੱਖਾਂ ਵਰ ਆਉਂਦੀਆਂ ਹਨ। ਸੰਗਤਾਂ ਦਾ ਹਰ ਸਮੇਂ ਭਾਰੀ ਇਕੱਠ ਰਹਿੰਦਾ ਹੈ। ਮੱਸਿਆ ਦਾ ਦਿਹਾੜਾ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਆਪ ਜੀ ਨੇ ਦਰਸ਼ਨ ਕੀਤੇ ਗੁਰਦੁਆਰਾ ਸ੍ਰੀ ਕਰੀਰ ਸਾਹਿਬ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।